ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸ਼ਹੀਦ ਊਧਮ ਸਿੰਘ ਨੂੰ ਨਮਨ ਕਰਨ ਪਹੁੰਚੇ ਹਾਂ ਪਿੰਡ ਕਟਾਰੀਆਂ, ਤਹਿਸੀਲ ਬੰਗਾ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ। 1947 ਤੋਂ ਲੈ ਕੇ ਹੁਣ ਤੱਕ ਸ਼ਹੀਦਾਂ ਨੂੰ ਸਾਰਿਆਂ ਅਣਗੌਲਿਆ ਕੀਤਾ ਗਿਆ। ਜਿਹੜੀ ਅਕਾਲੀ ਦਲ ਦੀ ਸਰਕਾਰ ਵੀ ਸੀ, ਜਿਹੜੇ ਕਹਿੰਦੇ ਸੀ ਸ਼ਹੀਦਾਂ ਦੇ ਵਾਰਸ ਵਾਂ, ਅੱਜ ਤੱਕ ਇਹਨੇ ਕਿਸੇ ਚੀਜ਼ ਦਾ ਨਾਂ ਰੱਖਿਆ ਨਹੀਂ। 1995 ਦੇ ਵਿੱਚ ਯੂਪੀ ਦੇ ਵਿੱਚ ਮਾਇਆਵਤੀ ਸਰਕਾਰ ਬਣੀ ਆ, ਉਹਨੇ 4 ਮਹੀਨੇ ਅਜੇ ਸਰਕਾਰ ਬਣੀ ਨੂੰ ਹੋਏ ਸੀ ਤੇ ਰੁਲਦੂਪੁਰ ਦਾ ਨਾਂ ਕੱਟ ਕੇ ਉਹਨਾਂ ਨੇ, ਰੁਲਦਪੁਰ ਸ਼ਹਿਰ ਯੂਪੀ ਦੇ ਵਿੱਚ ਸੀਗਾ, ਉਹਦਾ ਨਾਂ ਕੱਟ ਕੇ ਸ਼ਹੀਦ ਊਧਮ ਸਿੰਘ ਨਾਂ ਰੱਖਿਆ ਗਿਆ ਕਿ ਉਹਨੇ 4 ਮਹੀਨਿਆਂ 'ਚ ਕੁਝ ਕਰਕੇ ਦਿਖਾ ਦਿੱਤਾ। ਇਹਨੇ 1947 ਤੋਂ ਕਹਿਣ ਮੈਂ ਪੰਜ ਵਾਰੀ ਮੁੱਖ ਮੰਤਰੀ ਬਣ ਗਿਆ, ਮੈਂ ਨੌ ਵਾਰੀ ਐਮਐਲਏ ਬਣ ਗਿਆ, ਉਹਦਾ ਕੋਈ ਫਾਇਦਾ ਨਹੀਂ। ਤੁਸੀਂ ਕੋਈ ਸ਼ਹੀਦਾਂ ਲਈ, ਜਿਨ੍ਹਾਂ ਨੇ ਸਾਰੀ ਕੌਮ ਦੇ ਵਿੱਚ ਕੁਝ ਕੀਤਾ, ਉਹਨਾਂ ਨੇ ਕਰਕੇ ਤਾਂ ਕੁਝ ਦਿਖਾਓ। ਜਾਂ ਕਰਦੇ ਨਹੀਂ ਤਾਂ ਫੁੱਕੀਆਂ ਫੜਾਂ ਮਾਰਨ ਦਾ ਕੀ ਫਾਇਦਾ? ਉਹ ਫੁੱਕੀਆਂ ਫੜਾਂ ਦਾ ਤੁਸੀਂ ਹੁਣ ਅੱਜ ਖਮਿਆਜਾ ਭੁਗਤਦੇ ਆ। ਤਾਂ ਹੀ ਹੁਣ ਜਨਤਾ ਜਾਗਰੂਕ ਹੋ ਗਈ, ਸਾਨੂੰ ਕੋਈ ਪੁੱਛਦਾ ਨਹੀਂ। ਸ਼ਹੀਦ ਊਧਮ ਸਿੰਘ ਬਾਰੇ ਕਿਸੇ ਨੇ ਕੁਝ ਨਹੀਂ ਕੀਤਾ। ਜਦੋਂ 1995 ਦੇ ਵਿੱਚ ਮਾਇਆਵਤੀ ਸਰਕਾਰ ਨੇ ਸ਼ਹੀਦ ਊਧਮ ਸਿੰਘ ਨਗਰ ਜ਼ਿਲ੍ਹੇ ਦਾ ਨਾਂ ਰੱਖਿਆ, ਉਦੋਂ ਫਿਰ ਕਾਂਗਰਸ ਦੀ ਇੱਥੇ ਬੇਅੰਤ ਸਿੰਘ ਸਰਕਾਰ ਸੀਗੀ। ਤਾਂ ਇਹਨੀ ਸ਼ਰਮੋ ਸ਼ਰਮੀ ਫਿਰ ਇਹਨਾਂ ਕਾਂਗਰਸ ਨੂੰ ਸ਼ਰਮ ਆਈ ਇਸ ਗੱਲ ਦੀ ਕਿ ਯੂਪੀ ਦੇ ਵਿੱਚ ਸ਼ਹੀਦ ਊਧਮ ਸਿੰਘ ਨਾਂ ਦੇ ਜ਼ਿਲ੍ਹਾ ਰੱਖੋਗੇ, ਅਸੀਂ ਵੀ ਕੁਛ ਕਰੀਏ। ਫਿਰ ਤਾਂ ਨਹੀਂ ਨਵੇਂ ਸ਼ਹਿਰ ਦਾ ਨਾਂ ਬਦਲ ਕੇ ਸ਼ਹੀਦ ਭਗਤ ਸਿੰਘ ਨਾਂ ਰੱਖਿਆ। ਤੇ ਮੈਂ ਕੈਮਰਾਮੈਨ ਨੂੰ ਕਹਿੰਦਾ ਕਿ ਸ਼ਹੀਦ ਊਧਮ ਸਿੰਘ ਨੂੰ ਆਪਾਂ ਨਮਨ ਕਰਨਾ, ਉਹਨਾਂ ਦੇ ਸਰੂਪ ਦਿਖਾਓ। ਨਾਲ ਡਾਕਟਰ ਅੰਬੇਡਕਰ ਸਾਹਿਬ ਆ, ਸ਼ਹੀਦ ਭਗਤ ਸਿੰਘ ਵਾ। ਇਹ ਪਿੰਡ ਕਟਾਰੀਆਂ ਦੇ ਵਿੱਚ ਬਹੁਤ ਸੋਹਣੇ ਫੋਟੋ ਆ ਤਿੰਨ ਜੀ, ਸ਼ਹੀਦ ਊਧਮ ਸਿੰਘ, ਡਾਕਟਰ ਭੀਮ ਰਾਓ ਅੰਬੇਡਕਰ ਤੇ ਸ਼ਹੀਦ ਭਗਤ ਸਿੰਘ। ਜੇ ਹੁਣ ਇਹਨਾਂ ਨੂੰ ਪੁੱਛਿਆ ਜਾਂਦਾ ਅੱਜ ਦੇ ਲੀਡਰਾਂ ਨੂੰ, ਇਹਨੀ ਫੇਰ ਜਾਤਾਂ ਪਾਤਾਂ 'ਚ ਫਸ ਕੇ ਇਹਨਾਂ ਨੂੰ ਤਾਂ ਤਿੰਨਾਂ ਨੂੰ ਇਕੱਠੇ ਨਹੀਂ ਹੋਣ ਦੇਣਾ ਸੀਗਾ। ਹਾਂਜੀ, ਸ਼ਹੀਦ ਸਾਰੇ ਕੌਮਾਂ ਦੇ ਸਾਂਝੇ ਹੁੰਦੇ ਆ, ਸ਼ਹੀਦ ਕਿਸੇ ਇੱਕ ਕੌਮ ਦਾ ਨਹੀਂ ਹੁੰਦਾ। ਸੋ ਅੱਜ ਅਸੀਂ ਪਿੰਡ ਕਟਾਰੀਆਂ ਦੇ ਵਿੱਚ ਆਏ ਆ। ਆਹ ਤੁਹਾਨੂੰ ਮੈਂ ਉੱਪਰ ਵੀ ਲਿਖਿਆ ਦਿਖਾਦਾ ਵਾਂ, शहीदों की चिताओं पर लगेंगे हर वर्ष मेले, वतन पे मरने वाले का बाकी यही निशां होगा। ਇਹ ਜਿਹੜੇ ਆ ਬਿਲਡਿੰਗ ਆ, ਇਹ ਸ਼ਹੀਦਾਂ ਦੇ ਆਪਣੇ ਆ। ਤਾਂ ਸਾਨੂੰ ਸਾਰਿਆਂ ਨੂੰ ਇਹ ਸ਼ਹੀਦਾਂ ਨੂੰ ਯਾਦ ਜ਼ਰੂਰ ਕਰਨਾ ਚਾਹੀਦਾ। 31 ਜੁਲਾਈ ਨੂੰ ਇਹਨਾਂ ਨੂੰ ਫਾਂਸੀ ਲੱਗਾ ਸੀਗਾ।
ਕਿੰਨੀ ਸ਼ਹੀਦ ਊਧਮ ਸਿੰਘ ਦੀ ਕੁਰਬਾਨੀ ਆ। ਲੰਡਨ ਦੇ ਵਿੱਚ ਜਾ ਕੇ, ਅਸੈਂਬਲੀ ਦੇ ਵਿੱਚ ਜਾ ਕੇ, ਜਦੋਂ ਗੋਰੇ ਡਾਇਰ ਨੇ ਕਿਹਾ ਸੀਗਾ ਕਿ ਮੈਨੂੰ ਫੇਰ ਜੇ ਸਰਕਾਰ ਭੇਜੇ ਇੰਡੀਆ ਦੇ ਵਿੱਚ, ਮੈਂ ਅੱਗੇ ਖੂਨ ਦੀ ਸਿਰਫ ਅੰਮ੍ਰਿਤਸਰ ਦੇ ਵਿੱਚ ਨਦੀ ਵਹਾਈ ਸੀ, ਮੈਂ ਸਾਰਾ ਭਾਰਤ ਖੂਨ ਨਾਲ ਰੰਗ ਦੇਵਾਂ। ਉਦੋਂ ਪੰਜਾਬ ਦਾ ਸ਼ੇਰ ਗੱਜਿਆ, ਕਹਿੰਦਾ ਉਹ ਫੇਰ ਕਹਿ ਇਹ ਗੱਲ ਕਿ ਮੈਂ ਖੂਨ ਨਾਲ ਰੰਗ ਦਊਂਗਾ। ਜਦੋਂ ਉਹ ਕਹਿਣ ਲੱਗਾ, ਉਦੋਂ ਇਹਨੇ ਕਿਤਾਬ ਦੇ ਰਿਵਾਲਵਰ ਕੇ ਤਾੜ ਤਾੜ ਗੋਲੀਆਂ ਉਹਦੇ ਮਾਰ ਦਿੱਤੀਆਂ ਤੇ ਉਹਨੂੰ ਥਾਂਹੇ ਢੇਰੀ ਕਰ ਦਿੱਤਾ ਤੇ ਸ਼ਹੀਦ ਊਧਮ ਸਿੰਘ ਦਾ ਨਾਂ ਅਮਰ ਹੋ ਗਿਆ। ਤੁਹਾਡਾ ਆਪਣਾ ਪੱਤਰਕਾਰ ਕੁਲਵੰਤ ਸਿੰਘ ਸਿੱਧੂ, ਪਿੰਡ ਕਟਾਰੀਆਂ ਤੋਂ ਲਾਈਵ ਹੋ ਰਿਹਾ। ਧੰਨਵਾਦ।